ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਪੰਜਾਬ ਦਾ ਇੱਕ ਮਹਾਨਗਰ, ਦੁਸ਼ਹਿਰਾ ਲੰਘ ਚੁੱਕਾ ਸੀ। ਖੇਤਾਂ ਵਿੱਚ ਝੋਨੇ ਰੰਗ ਵਟਾ ਰਹੇ ਸਨ। ਅੱਜ ਤੇਜ਼ ਹਨੇਰੀ ਆਈ ਸੀ। ਮਹਾਨਗਰ ਦਾ ਰਾਜਧਾਨੀ ਵੱਲੋਂ ਆਉਂਦਾ ਸਾਰਾ ਟ੍ਰੈਫਿਕ ਰੁਕਿਆ ਸੀ। ਅੱਗੋਂ ਪਿੱਛੋਂ ਸੜਕ ਤੇ ਰੁਕੇ ਵਾਹਨਾਂ ਦੀ ਪੀਂ ਪੀਂ, ਪੂੰ ਪੂੰ, ਪਾਂ ਪਾਂ ਦੇ ਹਾਰਨ ਦਾ ਸ਼ੋਰ ਗੁੱਲਾ ਭਾਰੂ ਸੀ। ਸਾਹਮਣੇ ਹੀ ਦਾਣਾ ਮੰਡੀ ਸੀ, ਜਿੱਥੇ ਕਿਸਾਨ ਆਪਣੇ ਆਪਣੇ ਝੋਨੇ ਦੀਆਂ ਢੇਰੀਆਂ ਨੂੰ ਤਰਪਾਲਾਂ ਨਾਲ ਢੱਕਣ ਦੇ ਆਹਰ ਲੱਗੇ ਹੋਏ ਸਨ ਅਤੇ ਕਈ ਸੜਕ ਤੇ ਹੋ ਰਹੇ ਸ਼ੋਰਗੁੱਲ ਨੂੰ ਸੁਣ ਕੇ ਇੱਧਰ ਤੱਕ ਆ ਰਹੇ ਹਨ। ਇਸ ਟ੍ਰੈਫਿਕ ਵਿੱਚ ਇੱਕ ਕੈਂਟਰ ਵੀ ਖੜ੍ਹਾ ਹੋਇਆ ਸੀ। ਉਸ ਵਿੱਚ ਲੱਦੇ ਪਲਾਸਟਿਕ ਦੇ ਲਿਫਾਫਿਆਂ ਵਿੱਚੋਂ, ਜੋ ਕਿ ਬੋਰੀਆਂ ਦੇ ਆਕਾਰ ਦੇ ਸਨ, ਲੱਦੇ ਹੋਏ ਸਨ। ਇੱਕ ਬੋਰੀ ਦੀ ਪਲਾਸਟਿਕ ਦਾ ਸਿਰਾ ਪਾਟਿਆ ਹੋਇਆ ਸੀ, ਜਿਸ ਵਿੱਚੋਂ ਇੱਕ ਚਿੱਟੀ ਕਲੀ ਨਾਲ ਲਿਪਟਿਆ ਗੁਲਾਬੀ ਫੁੱਲ, ਜਿਸ ਨੇ ਆਪਣੀ ਡਾਲ ਨਾਲ ਖਿੜ ਰਹੀ ਡੋਡੀ ਨੂੰ ਔਰਤ ਦੇ ਕੁੱਛੜ ਚੁੱਕੇ ਬੱਚੇ ਵਾਂਗ ਚੁੱਕਿਆ ਹੋਇਆ ਹੈ, ਕਿਸੇ ਥਾਂ ਲਿਜਾ ਰਹੇ। ਇਹ ਫੁੱਲ ਵੀ ਇਸ ਸ਼ੋਰਗੁੱਲ ਦੇ ਧੂੰਏਂ ਨਾਲ ਸਹਿਕਦੇ ਲੱਗ ਰਹੇ ਸਨ, ਜੋ ਮਨੁੱਖ ਦੀ ਕਿਸੇ ਸ਼ਰਧਾ ਨੁਮਾ ਚਾਹਤ ਲਈ ਕੁਰਬਾਨ ਹੋਣ ਜਾ ਰਹੇ ਸਨ। ਅਚਾਨਕ ਇੱਕ ਹੋਰ ਕੈਂਟਰ ਇਸ ਕੈਂਟਰ ਦੇ ਬਰਾਬਰ ਰੁਕਿਆ, ਜੋ ਪਿੰਜਰਾ ਨੁਮਾ ਸੀ। ਉਸ ਵਿੱਚ ਸੈਂਕੜੇ ਮੁਰਗੇ, ਮੁਰਗੀਆਂ ਤੇ ਕੁਝ ਬਚਪਨ ਪਾਰ ਕਰ ਚੁੱਕੇ ਚੂਚੇ ਸਨ, ਜਿਨ੍ਹਾਂ ਦੀ ਸੁਰਖ ਤੇ ਖੰਭ ਰਹਿਤ ਗਰਦਨਾਂ ਉਹਨਾਂ ਦੇ ਬਾਲਪਨ ਦੀ ਗਵਾਹੀ ਭਰ ਰਹੀ ਸੀ। ਇਸ ਕੈਂਟਰ ਵਿੱਚੋਂ ਅੱਧਮਰੇ ਉਂਗਲਾ ਰਹੇ ਮੁਰਗੇ ਮੁਰਗੀਆਂ ਦੀਆਂ ਵਿੱਠਾਂ ਦੀ ਬਦਬੂ ਆ ਰਹੀ ਸੀ। ਉਹਨਾਂ ਵਿੱਚੋਂ ਕੁਝ ਕੁ ਦੇ ਖੰਭ ਕੈਂਟਰ ਦੀ ਤੇਜ਼ ਰਫ਼ਤਾਰ ਨਾਲ ਝੜ ਕੇ ਕੈਂਟਰ ਦੀ ਪਿੰਜਰਾਨੁਮਾ ਜਾਲੀ ਵਿੱਚ ਫਸੇ ਹੋਏ ਸਨ। ਇਸ ਕੈਂਟਰ ਦਾ ਫੁੱਲਾਂ ਵਾਲੇ ਕੈਂਟਰ ਦੇ ਬਰਾਬਰ ਖੜ੍ਹਨ ਨਾਲ ਖੁਸ਼ਬੂ ਤੇ ਬਦਬੂ ਰਲ-ਗੱਡ ਹੋ ਰਹੀ ਸੀ। ਟ੍ਰੈਫਿਕ ਅਜੇ ਵੀ ਜਾਮ ਸੀ, ਜੋ ਲੰਬਾ ਹੋਈ ਜਾ ਰਿਹਾ ਸੀ। "ਐ ਮਹਿਕਾਂ ਦੇ ਵਣਜਾਰਿਓ, ਕਿੱਧਰ ਜਾ ਰਹੇ ਹੋ?" ਇੱਕ ਵੱਡੀ ਉਮਰ ਦੇ ਮੁਰਗੇ ਨੇ ਔਖ ਮਹਿਸੂਸ ਕਰ ਰਹੀ ਕਲੀ ਦੇ ਫੁੱਲ ਨੂੰ ਪੁੱਛਿਆ। "ਜਿੱਥੇ ਖਰੀਦਦਾਰ ਮਨੁੱਖ ਲੈ ਜਾਵੇ। ਅਣਹੋਇਆਂ ਦੀ ਵੀ ਕੋਈ ਮੰਜ਼ਿਲ ਹੁੰਦੀ ਹੈ," ਫੁੱਲਾਂ ਦੀ ਮਹਿਕ ਨੇ ਜਵਾਬ ਦਿੱਤਾ। ਚਿੜੀਆਂ, ਰਾਹੀ ਪਾਂਧੀਆਂ ਦੇ ਨਾਮ ਤੇ ਬੀਜ ਬੀਜਣ ਵਾਲਾ ਬੰਦਾ ਕਿੱਥੇ ਚਲਾ ਗਿਆ? ਉਹ ਜੋ ਖੇਤਾਂ, ਫੁੱਲਾਂ ਦੀਆਂ ਕਿਆਰੀਆਂ, ਘਰਾਂ 'ਚ ਦੁਪਹਿਰ ਖਿੜੀ ਤੇ ਖੇਤਾਂ 'ਚ ਰੰਗ-ਬਿਰੰਗੇ ਫੁੱਲਾਂ ਵਾਲੀ ਕਪਾਹ, ਨਰਮੇ ਤੇ ਸੂਰਜਮੁਖੀ ਬੀਜਦਾ ਹੁੰਦਾ ਸੀ। ਪਲਾਸਟਿਕ ਦੀ ਬੋਰੀ 'ਚੋਂ ਝਾਕਦੇ ਫੁੱਲ ਨਾਲੋਂ ਸਵੇਰ ਦੀ ਤਰੇਲ ਦਾ ਬਚਿਆ ਖੁਚਿਆ ਤੁਪਕਾ ਆਖਰੀ ਹੰਝੂ ਵਾਂਗ ਟਪਕਿਆ ਤੇ ਉਸ ਨੇ ਮੁਰਗੇ ਨੂੰ ਪੁੱਛਿਆ, "ਵੀਰਿਆ, ਉਹ ਮਨੁੱਖ ਤਾਂ ਮਰ ਗਿਆ ਹੈ, ਜੋ ਸਾਡੀ ਵਾਂਗ ਸੁਣ ਕੇ, ਹਰ ਨਾੜੀ ਜੋੜ ਕੇ ਕਿਰਤ ਕਰਨ ਖੇਤੀਂ ਚਲਾ ਜਾਂਦਾ ਸੀ। ਖੇਤਾਂ 'ਚ ਲੱਗੇ ਦਰੱਖਤਾਂ ਤੇ ਪੰਛੀ ਚਹਿਕਦੇ ਸਨ। ਖੂਹਾਂ 'ਚੋਂ ਨਿਕਲਦੇ ਪਾਣੀ ਨੂੰ ਪੀਂਦੇ, ਨਹਾਉਂਦੇ, ਪੈਲਾਂ ਪਾ ਕੇ ਮੋਰ ਮਨੁੱਖ ਪ੍ਰਤੀ ਆਪਣਾ ਸ਼ੁਕਰਾਨਾ ਪ੍ਰਗਟਾਉਂਦੇ ਸਨ।" ਮੁਰਗੇ ਨੇ ਮੌਤ ਨੂੰ ਕੁਝ ਪਲਾਂ ਲਈ ਭੁੱਲਦਿਆਂ ਕਿਹਾ।
ਮਨੁੱਖ ਜੰਗਲੀ ਬਣ ਗਿਆ ਹੈ। ਉਹ ਹਵਾ, ਪਾਣੀ, ਮਹਿਕ, ਖੂਨ ਤੇ ਦੁੱਧ ਦਾ ਵਪਾਰ ਕਰਕੇ ਦਮੜਿਆਂ ਦੇ ਲਾਲਚ 'ਚ ਪੈ ਗਿਆ ਹੈ। ਕੋਈ ਸਮਾਂ ਸੀ ਜਦੋਂ ਦੁੱਧ ਵੇਚਣਾ ਪੁੱਤ ਵੇਚਣ ਦੇ ਸਮਾਨ ਸਮਝਿਆ ਜਾਂਦਾ ਸੀ। ਹੁਣ ਡਾਲੀ ਨਾਲੋਂ ਤੋੜ ਨਾ ਸਾਨੂੰ, ਅਸਾਂ ਹੱਟ ਮਹਿਕ ਦੀ ਲਾਈ ਲਿਖਣ ਵਾਲਾ ਮਨੁੱਖ ਨਹੀਂ ਰਿਹਾ। ਵੀਰਿਆ ਬਿਲਕੁਲ ਠੀਕ ਕਿਹਾ ਹੈ। ਅੱਗੇ ਉਹ ਸਾਡੀ ਹੋਂਦ ਨੂੰ ਸਜਾਵਟ ਲਈ ਵਰਤਦਾ ਸੀ। ਹੁਣ ਸਾਡੀ ਥਾਂ ਬਣਾਵਟੀ ਫੁੱਲਾਂ, ਰੰਗ-ਬਰੰਗੀਆਂ ਪੱਥਰ ਦੀਆਂ ਟਾਈਲਾਂ ਤੇ ਉੱਕਰੇ ਫੁੱਲਾਂ ਨੇ ਲੈ ਲਈ ਹੈ। ਉਹਨਾਂ ਘਰਾਂ 'ਚ ਕੋਈ ਕਿਆਰੀ ਨਹੀਂ ਰਹੀ, ਕੋਈ ਗਮਲਾ ਨਹੀਂ, ਬਸ ਦਿਨ ਦਿਹਾਰ ਤੇ ਪਲਾਸਟਿਕ ਦੇ ਫੁੱਲ ਖਰੀਦ ਕੇ ਜਾਂ ਪੁਰਾਣਿਆਂ ਨੂੰ ਧੋ ਕੇ ਤੇ ਪੱਥਰ ਦੀਆਂ ਸਲੇਟਾਂ ਦੇ ਉੱਪਰ ਉਲੀਕੇ ਫੁੱਲਾਂ ਤੇ ਲੀਰ ਫੇਰ ਕੇ ਕੁਦਰਤ ਪ੍ਰੇਮੀ ਜਾਂ ਫੁੱਲਾਂ ਨਾਲ ਫੋਕਾ ਹੇਜ਼ ਮਤਰੇਈ ਵਾਲਾ ਹੇਜ਼ ਜਤਾ ਰਿਹਾ ਹੈ। ਮੁਰਗੇ ਨੇ ਕੈਂਟਰ ਦੀ ਜਾਲੀ ਵਿੱਚੋਂ ਦੀ ਚੁੰਝ ਬਾਹਰ ਕੱਢਦਿਆਂ ਫੇਰ ਕਿਹਾ, ਤੁਸੀਂ ਕੁਰਬਾਨੀ ਦੇ ਚੁੱਕੇ ਹੋ ਅਤੇ ਅਸੀਂ ਮਨੁੱਖ ਦੀ ਜੀਭ ਦੇ ਸਵਾਦ ਲਈ ਕੁਰਬਾਨੀ ਦੇਣ ਚੱਲੇ ਹਾਂ। ਮਨੁੱਖ ਦਾ ਮੂੰਹ, ਮੁੰਦਰਾਹਾ ਅੱਖਾਂ, ਨੱਕ, ਕੰਨ, ਬੁੱਲ੍ਹ, ਦੰਦ, ਸਰੀਰ ਤੇ ਹੱਥ ਪੈਰ ਤਾਂ ਉਹੀ ਹਨ, ਪਰ ਦਿਮਾਗ ਉਹ ਨਹੀਂ ਰਿਹਾ। ਕੀ ਤੁਸੀਂ ਆਂਡੇ 'ਚ ਪਲ ਰਹੀ ਮੁਰਗੀ ਨੂੰ ਮਾਰਿਆ? ਪਰ ਬੰਦਾ ਦੂਸਰੇ ਮਨੁੱਖਾਂ ਨੂੰ ਹੀ ਨਹੀਂ, ਆਪਣੇ ਜੀਵਨ ਸਾਥੀ ਦੇ ਪੇਟ 'ਚ ਪਲ ਰਹੇ ਬੱਚੇ ਨੂੰ ਵੀ ਮਾਰ ਦਿੰਦਾ ਹੈ। ਖੇਤਾਂ 'ਚ ਜ਼ਹਿਰਾਂ ਛਿੜਕ ਕੇ ਫਲਾਂ ਸਬਜ਼ੀਆਂ ਰਾਹੀਂ ਜ਼ਹਿਰ ਖਵਾ ਰਿਹਾ ਹੈ। ਹੁਣ ਰਾਂਝੇ ਵਾਲੇ ਵਗ ਚਰਾਉਣ ਵਾਲੇ ਜੰਗਲ ਬੇਲੇ ਨਹੀਂ ਰਹੇ। ਸਭ ਘਾਹ, ਚਲਾਈ, ਭਖੜਾ ਬਾਥੂ ਜ਼ਹਿਰਾਂ ਛਿੜਕ ਕੇ ਸਾੜ ਦਿੱਤੇ ਹਨ। ਹੁਣ ਦਰਿਆਵਾਂ, ਨਹਿਰਾਂ 'ਚ ਜ਼ਹਿਰੀਲਾ ਪਾਣੀ ਵਗਦਾ ਹੈ ਤੇ ਗੰਗਾ ਵਿੱਚ ਮਨੁੱਖੀ ਲਾਸ਼ਾਂ ਤੈਰਦੀਆਂ ਹਨ। ਪਾਣੀ ਦੇ ਪੈਰਾਂ 'ਚ ਮਨੁੱਖ ਨੇ ਹੱਡੀਆਂ ਦੇ ਫੁੱਲ ਹਨ। ਇਹਨਾਂ ਫੁੱਲਾਂ ਅੱਗੇ ਸਾਡੀ ਹਸਤੀ ਤਾਂ ਕੋਈ ਅਰਥ ਨਹੀਂ ਰੱਖਦੀ। ਅਸੀਂ ਘਰਾਂ ਦਾ ਸ਼ਿੰਗਾਰ ਨਹੀਂ, ਬਲਕਿ ਮਨੁੱਖ ਦੀ ਪਸ਼ੂ ਬਿਰਤੀ ਅੱਗੇ, ਚਾਰ ਟਕਿਆਂ ਅੱਗੇ ਲਾਚਾਰ ਹਾਂ। ਹੁਣ ਤੁਹਾਨੂੰ ਤੇ ਸਾਨੂੰ ਲਿਜਾ ਰਹੇ ਮਨੁੱਖਾਂ ਦੇ ਮਨ 'ਚ ਸਾਡੇ ਪ੍ਰਤੀ ਕੋਈ ਤਰਸ ਜਾਂ ਹਮਦਰਦੀ ਹੈ? ਕੀ ਸਾਡੀ ਮਹਿਕ ਕੁਦਰਤ ਦੇ ਬਖਸ਼ੇ ਕੋਈ ਰੰਗ ਅਰਥ ਰੱਖਦੇ ਹੈ? ਡਰਾਈਵਰ ਮਨੁੱਖਾਂ ਨੂੰ ਸਿਰਫ ਕਿਰਾਏ ਤੱਕ, ਭਾੜੇ ਤੱਕ ਮਤਲਬ ਹੈ। ਫੁੱਲਾਂ ਨੇ ਅਜੋਕੀ ਮਨੁੱਖਤਾ ਦੀ ਮੌਤ ਤੇ ਵੈਣ ਪਾਉਂਦੀ ਰੁਆੜ ਦੀ ਆਵਾਜ਼ 'ਚ ਕਿਹਾ, ਸਾਡੇ ਵਿੱਚ ਵੀ ਤਾਂ ਮਨੁੱਖ ਵਰਗੀ ਜਾਨ ਹੈ। ਸਾਡੇ ਸਰੀਰ ਵਿੱਚ ਵੀ ਲਹੂ ਹੈ। ਇਸ ਦਾ ਰੰਗ ਵੀ ਮਨੁੱਖ ਵਾਂਗ ਲਾਲ ਹੈ। ਪੈਸੇ ਖਾਤਰ ਹੱਥ ਬੇਜ਼ੁਬਾਨ ਦੇ ਲਹੂ ਨਾਲ ਰੰਗੇ ਹੁੰਦੇ ਹਨ, ਜਿਵੇਂ ਉਹ ਆਪਣੇ ਬੱਚੇ ਦਾ ਗਰਭਪਾਤ ਕਰਵਾ ਕੇ ਜਾਂ ਲਾਲਚ ਖਾਤਰ, ਨਸ਼ੇ ਖਾਤਰ, ਫੋਕੀ ਅਣਖ ਖਾਤਰ ਧੀ ਪੁੱਤ, ਪਿਓ ਭਰਾ ਦੇ ਖੂਨ ਨਾਲ ਰੰਗ ਲੈਂਦਾ ਹੈ, ਤਾਂ ਅਸੀਂ ਕਿਹਦੇ ਪਾਣੀਹਾਰ ਹਾਂ?
ਚਲੋ, ਜਦੋਂ ਮਨੁੱਖ ਦੇ ਹੱਥ ਫੜੇ ਦਾਅ ਹੇਠ ਇਹ ਗਰਦਨ ਆਵੇਗੀ ਤਾਂ ਸਾਡੀਆਂ ਹੱਡੀਆਂ ਦੇ ਫੁੱਲਾਂ ਨਾਲ ਲੱਗੇ ਮਾਸ ਨੂੰ ਮਨੁੱਖ ਪਤੀਲੇ 'ਚੋਂ ਕੱਢ ਕੇ ਚੂੰਡ ਲਵੇਗਾ। ਅਸੀਂ ਹੀ ਨਹੀਂ, ਸਗੋਂ ਇਹ ਵੀ ਕਿਹਾ ਜਾਂਦਾ ਹੈ ਕਿ ਬੱਕਰੇ ਦੀ ਮਾਂ ਕਦੋਂ ਤੱਕ ਖੈਰ ਮਨਾਊ। ਅਸੀਂ ਤੁਸੀਂ ਮਨੁੱਖ ਦੇ ਹੱਥਾਂ ਦੀ ਤਰਾਜ਼ਤ ਹਾਂ। ਕਿਸੇ ਦਿਨ ਸਾਡੀ ਹੋਂਦ ਵੀ ਮੁੱਕ ਜਾਵੇਗੀ। ਮਨੁੱਖ ਆਪਣੀ ਹੋਂਦ ਆਪਣੇ ਹੱਥੀਂ ਯੁੱਧਾਂ ਵਿੱਚ ਖਤਮ ਕਰ ਲਵੇਗਾ। ਬੰਦਾ ਤਾਂ ਮੂਰਖ ਹੈ, ਇੱਕ ਪਾਸੇ ਚੂਹੇ ਨੂੰ, ਸੱਪ ਨੂੰ, ਨੰਦੀ ਨੂੰ ਪੂਜ ਰਿਹਾ, ਕੰਜਕਾਂ ਨੂੰ ਸ਼ਰੇਆਮ ਬੇਇੱਜ਼ਤ ਕਰਦਾ ਤੇ ਕੰਜਕਾਂ ਨੂੰ ਵੀ ਪੂਜਦਾ। ਗਊ ਅਵਾਰਾ ਭੁੱਖੀਆਂ ਘੁੰਮ ਰਹੀਆਂ ਹਨ ਤੇ ਕੰਜਕਾਂ ਵਾਂਗ ਗਊ ਇਸ ਪਾਸੇ ਮਾਂ ਕਹਿ ਕੇ ਪੂਜੀ ਜਾਂਦੀ ਹੈ। ਸਰਹੱਦ ਤੋਂ ਪਾਰ ਹਲਾਲ ਕੀਤੀ ਜਾਂਦੀ ਹੈ। ਉਧਰਲੇ ਪਾਸੇ ਸੂਰ ਨਹੀਂ ਮਾਰਿਆ ਜਾਂਦਾ ਤੇ ਇੱਧਰ ਸੂਰ ਨੂੰ ਮਾਰਿਆ ਜਾਂਦਾ ਹੈ। ਬੰਦੇ ਦਾ ਕੋਈ ਦੀਨ ਇਮਾਨ ਹੈ? ਬਜ਼ੁਰਗ ਮੁਰਗੇ ਨੇ ਕਿਹਾ। ਲੱਗਦਾ ਸੀ ਕਿ ਉਹ ਮਨੁੱਖ ਦੀ ਫਿਤਰਤ ਬਾਰੇ ਕਾਫੀ ਸੋਝੀ ਰੱਖਦਾ ਸੀ। ਸੜਕ 'ਤੇ ਟ੍ਰੈਫਿਕ ਰੋਕੀ ਖੜ੍ਹਾ ਖੰਭਾ ਮਸ਼ੀਨ ਨੇ ਚੁੱਕ ਕੇ ਪਾਸੇ ਕਰ ਦਿੱਤਾ ਤੇ ਟ੍ਰੈਫਿਕ ਕੀੜੀ ਦੀ ਚਾਲ ਸਰਕਣ ਲੱਗਾ। ਫੁੱਲਾਂ ਤੇ ਮੁਰਗੀਆਂ ਨੇ ਇੱਕ ਦੂਜੇ ਵੱਲ ਹੁਣ ਕਦੇ ਵੀ ਨਾ ਮਿਲ ਸਕਣ ਵਾਲੀ ਤੱਕਣੀ ਨਾਲ ਤੱਕਿਆ। ਕੁਝ ਦੇਰ ਬਾਅਦ ਦੋਵੇਂ ਕੈਂਟਰ ਅੱਗੜ-ਪਿੱਛੜ ਜਾ ਰਹੇ ਸਨ। ਸਮੇਂ ਦਾ ਇਹ ਕੇਹਾ ਇਤਫਾਕ ਸੀ ਕਿ ਮਹਿਕ ਤੇ ਲਹੂ ਦੀ ਸੜਕ ਇੱਕ ਸੀ। ਇਤਫਾਕਨ ਦੋਵੇਂ ਕੈਂਟਰ ਹੀ ਇੱਕੋ ਸ਼ਹਿਰ ਵਿੱਚ ਦਾਖਲ ਹੋਏ। ਮੁਰਗਿਆਂ ਵਾਲਾ ਕੈਂਟਰ ਬੱਸ ਸਟੈਂਡ ਨੇੜੇ ਬਣੇ ਸ਼ਰਾਬ ਦੇ ਅਹਾਤਿਆਂ ਅੱਗੇ ਬਣੇ ਕਸਾਈ ਘਰਾਂ ਅੱਗੇ ਰੁਕਿਆ, ਜਿੱਥੇ ਉਹਨਾਂ ਵਰਗੇ ਸੈਂਕੜੇ ਮੁਰਗੇ ਲਟਕਾਏ ਜਾ ਚੁੱਕੇ ਸਨ ਤੇ ਦੁਕਾਨਾਂ ਵਿੱਚੋਂ ਲਹੂ ਦੀ ਲੰਘੀ ਘਰਾਲ ਵਹਿ ਰਹੀ ਸੀ। ਦੂਸਰਾ ਕੈਂਟਰ ਸ਼ੇਰਾਂ ਵਾਲਾ ਚੁਰਸਤਾ ਮੁੜਿਆ ਤੇ ਰੌਸ਼ਨੀ ਨਾਲ ਨਹਾ ਰਹੇ ਰੂਹਾਨੀਅਤ ਦੇ ਘਰ ਅੱਗੇ ਰੁਕਿਆ। ਡਰਾਈਵਰ ਤੇ ਖਾਲਸਾਈ ਸੇਵਾਦਾਰਾਂ ਦੀ ਉਡੀਕ ਕਰਨ ਲੱਗੇ। ਕੁਝ ਕੁ ਸਮੇਂ ਬਾਅਦ ਸੇਵਾਦਾਰ ਆਏ ਤੇ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਦਾ ਉਚਾਰਨ ਕਰਦੇ ਹੋਏ ਪਲਾਸਟਿਕ ਦੇ ਫੁੱਲਾਂ ਨਾਲ ਫੁੱਲਾਂ ਵਾਲੇ ਬੋਰੀਆਂ ਨੁਮਾ ਥੈਲਿਆਂ ਨੂੰ ਉਤਾਰਨ ਲੱਗੇ। ਤੰਗ ਬੋਰੀਆਂ 'ਚੋਂ ਨਿਕਲ ਕੇ ਉਹਨਾਂ ਬਾਹਰਲੀ ਹਵਾ ਵਿੱਚ ਕੁਝ ਰਾਹਤ ਮਹਿਸੂਸ ਕੀਤੀ। ਪਰ ਇਹ ਕੀ, ਸੇਵਾਦਾਰ ਰੱਬ ਦਾ ਨਾਮ ਧਿਆਉਂਦੇ ਹੋਏ ਉਹਨਾਂ ਦੇ ਅੱਧਮਰੇ ਜਿਸਮਾਂ ਵਿੱਚੋਂ ਦੀ ਸੂਈਆਂ ਲੰਘਾ ਕੇ ਸੀਖ 'ਤੇ ਕਬਾਬ ਬਣੇ ਮੁਰਗੇ ਵਾਂਗ ਇਕੱਲੇ-ਇਕੱਲੇ ਫੁੱਲ ਨੂੰ ਧਾਗੇ ਵਿੱਚ ਪਰੋ ਕੇ ਫੁੱਲਾਂ ਦੇ ਹਾਰ ਬਣਾਉਣ ਲੱਗੇ। ਅੱਧੀ ਰਾਤ ਤੱਕ ਡਾਕਟਰਾਂ ਵਾਂਗ ਬਿਨਾਂ ਸੁੰਨ ਕੀਤਿਆਂ ਇਹ ਕਾਰਜ ਕੀਤਾ। ਇਹ ਕਾਰਜ ਕਰਦਿਆਂ ਕੁਝ ਫੁੱਲਾਂ ਦੀਆਂ ਪੰਖੜੀਆਂ ਉਹਨਾਂ ਦੇ ਪੈਰਾਂ ਹੇਠ ਮਸਲੀਆਂ ਗਈਆਂ। ਡਾਲੀ ਨਾਲੋਂ ਟੁੱਟਣ ਤੋਂ ਬਾਅਦ ਮੁਰਗਿਆਂ ਵਾਂਗ ਇਹ ਫੁੱਲ ਵੀ ਮੌਤ ਵੱਲ ਵਧ ਰਹੇ ਸਨ। ਜੇ ਰੁੱਤ ਲੱਗੈ ਕੱਪੜੇ ਜਾਮਾ ਹੋਏ ਪਲੀਤ ਦੀ ਆਵਾਜ਼ ਫੁੱਲਾਂ ਦੇ ਕੰਨੀਂ ਪਈ।
ਇਸ ਸਥਾਨ ਤੇ ਲੋਕਾਂ ਦੀ ਅਥਾਹ ਭੀੜ ਸੀ, ਪੈਰ ਧਰਨ ਦੀ ਥਾਂ ਨਹੀਂ ਸੀ। ਹੁਣ ਉਹਨਾਂ ਦੇ ਰੰਗ ਬਿਰੰਗੇ ਹਾਰਾਂ ਨੂੰ ਅਕਬਰ ਵੱਲੋਂ ਦੁੱਲੇ ਭੱਟੀ ਦੇ ਪਿਓ ਦਾਦੇ ਦੀਆਂ ਟੰਗੀਆਂ ਲਾਸ਼ਾਂ ਵਾਂਗ ਫੁੱਲਾਂ ਦੀਆਂ ਲਾਸ਼ਾਂ ਨੂੰ ਸਜਾਵਟ ਲਈ ਆਲੇ ਦੁਆਲੇ ਤੇ ਮਨੁੱਖ ਦੇ ਪਰਮ ਗੁਰੂਆਂ ਦੇ ਫਲਸਫੇ ਅੱਗੇ ਟਿਕਾ ਕੇ ਸਿਰ ਝੁਕਾ ਦਿੱਤੇ, ਜਿਵੇਂ ਉਹਨਾਂ ਲੱਖਾਂ ਫੁੱਲਾਂ ਨੂੰ ਇੱਕ ਤਰ੍ਹਾਂ ਨਾਲ ਬਲਿਹਾਰੀ ਕੁਦਰਤ ਵਸਿਆ ਨਾਮ ਨਾਲ ਖਿਲਵਾੜ ਕਰਕੇ ਬਹੁਤ ਵੱਡੀ ਮੱਲ ਮਾਰ ਲਈ ਹੋਵੇ ਤੇ ਸਵਰਗ ਵਿੱਚ ਕਿਸੇ ਚੋਣ ਹਲਕੇ ਦੀ ਟਿਕਟ ਵਾਂਗ ਟਿਕਟ ਹਾਸਲ ਕਰ ਲਈ ਹੋਵੇ। ਰੱਬ ਬਾਣੀ ਦੇ ਇਲਾਹੀ ਕੀਰਤਨ ਵਿੱਚ ਪਰੁੰਨੇ ਫੁੱਲਾਂ ਦੀਆਂ ਲਾਸ਼ਾਂ ਆਪਣੀ ਕੁਰਬਾਨੀ ਦੇ ਰਹੀਆਂ ਸਨ। ਰੌਸ਼ਨੀਆਂ ਦੇ ਹੜ੍ਹਾਂ ਨੇ ਉਹਨਾਂ ਦੀ ਦਿੱਖ ਦਿਨ ਵਰਗੀ ਬਣਾ ਰੱਖੀ ਸੀ। ਸਵੇਰ ਹੋਈ ਤਾਂ ਉਹਨਾਂ ਦੇ ਕੰਨੀਂ ਕਿਸੇ ਕਥਾਵਾਚਕ ਦੇ ਬੋਲ ਕੰਨੀਂ ਪਏ। ਸਾਧ ਸੰਗਤ ਜੀ, ਛੇਵੇਂ ਪਾਤਸ਼ਾਹ ਜੀ ਨੇ ਕਿਹਾ ਸੀ ਕਿ ਕੁਦਰਤ ਦੇ ਵਰਤਾਰੇ ਵਿੱਚ ਹਰ ਇੱਕ ਜੀਵ ਨੂੰ ਜੀਣ ਦਾ ਹੱਕ ਹੈ, ਇਸ ਕਰਕੇ ਆਪਣਾ ਦਾਮਨ ਸੰਭਾਲ ਕੇ ਚੱਲਿਆ ਕਰੋ। ਪਰਮਾਤਮਾ ਹਰ ਸ਼ੈ ਤੇ ਕਣ ਕਣ ਵਿੱਚ ਵਸਦਾ ਹੈ। ਇਸ ਤਰ੍ਹਾਂ ਸਾਧ ਸੰਗਤ ਜੀ, ਇੱਕ ਦਿਨ ਸੱਤਵੇਂ ਪਾਤਸ਼ਾਹ ਗੁਰੂ ਹਰਿ ਰਾਏ ਜੀ ਕਿਧਰੇ ਜਾ ਰਹੇ ਸਨ। ਸ਼ਰਧਾਲੂ ਉਹਨਾਂ ਦੇ ਪਿੱਛੇ ਸਨ। ਅਚਾਨਕ ਗੁਰੂ ਹਰਿ ਰਾਏ ਜੀ ਦੇ ਦਾਮਨ ਨਾਲ ਵੱਜ ਕੇ ਇੱਕ ਫੁੱਲ ਟੁੱਟ ਕੇ ਡਿੱਗ ਪਿਆ। ਉਹ ਬੜੇ ਉਦਾਸ ਹੋਏ ਕਿ ਉਹਨਾਂ ਕੋਲੋਂ ਦਾਦਾ ਜੀ ਦੇ ਬਚਨਾਂ ਨਾਲ ਕੁਹਾਤੀ ਹੋ ਗਈ ਹੈ। ਸਾਧ ਸੰਗਤ ਜੀ, ਉਹਨਾਂ ਨੇ ਫੁੱਲ ਚੁੱਕਿਆ ਤੇ ਹਿੱਕ ਨਾਲ ਲਗਾ ਕੇ ਮਾਫੀ ਮੰਗੀ। ਉਸ ਸਮੇਂ ਉਹਨਾਂ ਦੇ ਨੈਣ ਕਟੋਰੇ ਭਰ ਆਏ। ਕੁਦਰਤ ਪ੍ਰਤੀ ਇਹ ਹੈ ਸਾਡੇ ਗੁਰੂ ਸਾਹਿਬਾਨਾਂ ਦਾ ਲਗਾਓ ਕਿ ਉਹ ਕਿਸੇ ਨੂੰ ਕੰਡੇ ਜਿੰਨੀ ਪੀੜ ਦੇਣੀ ਤਾਂ ਇੱਕ ਪਾਸੇ, ਆਪਣੀ ਹੀ ਬੇਧਿਆਨੀ ਨਾਲ ਚੋਲੇ ਨਾਲ ਟਕਰਾਏ ਟੁੱਟੇ ਫੁੱਲ ਤੇ ਵੀ ਬਿਰੋਹ ਹੋ ਗਏ। ਸਾਧ ਸੰਗਤ ਜੀ, ਸਾਨੂੰ ਆਪਣੇ ਗੁਰੂ ਸਾਹਿਬਾਨਾਂ ਦੀਆਂ ਸਿੱਖਿਆਵਾਂ ਤੇ ਸੂਖਮ ਭਾਵਨਾਵਾਂ ਨੂੰ ਅਪਣਾ ਕੇ ਆਪਣਾ ਜੀਵਨ ਸਫਲ ਕਰਨਾ ਚਾਹੀਦਾ ਹੈ। ਸਾਧ ਸੰਗਤ ਜੀ, ਰਸਨਾ ਕਰੋ ਪਵਿੱਤਰ ਤੇ ਬੋਲੋ ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ। ਲੱਖਾਂ ਹੀ ਫੁੱਲਾਂ ਨੇ ਇਹ ਵਾਰਤਾਲਾਪ ਸੁਣਿਆ। ਉਹਨਾਂ ਦੇ ਮੁੱਕਦੇ ਜਾਂਦੇ ਸਾਹ ਰੱਬ ਦੇ ਠੇਕੇਦਾਰਾਂ ਦੀ ਕਹਿਣੀ ਤੇ ਕਰਨੀ ਤੇ ਖੂਨ ਦੇ ਹੰਝੂ ਵਹਾ ਰਹੇ ਸਨ, ਜੋ ਹੁਣ ਸੁੱਕ ਕੇ ਖਰੀੜ ਬਣ ਚੁੱਕੇ ਸਨ। ਖੁਸ਼ਬੂ ਦਮ ਤੋੜ ਚੁੱਕੀ ਸੀ। ਕੁਝ ਦਿਨਾਂ ਬਾਅਦ ਉਹਨਾਂ ਦੀਆਂ ਲਾਸ਼ਾਂ ਨੂੰ ਉਤਾਰਿਆ ਗਿਆ। ਕਮੇਟੀ ਘਰਾਂ ਦੀਆਂ ਇੱਕ ਗੱਡੀ ਆਈ ਤੇ ਉਹਨਾਂ ਨੂੰ ਸ਼ਹਿਰੋਂ ਬਾਹਰ ਕੂੜਾ ਡੰਪ ਕਰਨ ਵਾਲੀ ਥਾਂ ਤੇ ਸੁੱਟ ਆਈ, ਕਿਉਂਕਿ ਖੁਸ਼ਬੂ ਹੁਣ ਬਦਬੂ ਵਿੱਚ ਬਦਲ ਚੁੱਕੀ ਸੀ। ਕੁਝ ਦਿਨ ਬਾਅਦ ਦੀਵਾਲੀ ਲੰਘੀ। ਉਸੇ ਸ਼ਹਿਰ ਦੀ ਕੋਈ ਹੋਰ ਗੱਡੀ ਸਵੱਛ ਭਾਰਤ ਮੁਹਿੰਮ ਤਹਿਤ ਕਤਲ ਕੀਤੇ ਗਏ ਮੁਰਗਿਆਂ ਦੇ ਖੰਭਾਂ, ਕਲਗੀ ਵਾਲੇ ਸਿਰਾਂ ਤੇ ਟੰਗੀਆਂ ਟੰਗੜੀਆਂ ਨੂੰ ਇਕੱਠੇ ਕਰਕੇ ਉਸੇ ਕੂੜੇ ਡੰਪ ਕਰਨ ਵਾਲੀ ਜਗ੍ਹਾ ਤੇ ਸੁੱਟ ਆਈ, ਜਿੱਥੇ ਫੁੱਲਾਂ ਨੂੰ ਸੁੱਟਿਆ ਹੋਇਆ ਸੀ। ਉਸ ਦਿਨ ਕੈਂਟਰ ਤੇ ਸ਼ਰਧਾ ਵੱਸ ਲਿਆਂਦੇ ਫੁੱਲਾਂ ਦੀ ਬਦਬੂ ਤੇ ਮੁਰਗੇ ਮੁਰਗੀਆਂ ਦੇ ਗਲੇ ਸੜੇ ਅੰਗਾਂ ਦੀ ਬਦਬੂ ਬਗਲਗੀਰ ਹੋ ਚੁੱਕੀ ਸੀ। ਇਹ ਵੀ ਕਿਹਾ ਇਤਫ਼ਾਕ ਸੀ ਕਿ ਉਸ ਫੁੱਲ ਕੋਲ ਤੇ ਉਸਦੀ ਟਾਹਣੀ ਤੇ ਗੋਦ ਚੁੱਕੀ ਡੋਡੀ ਜੋ ਮਨੁੱਖ ਵੱਲੋਂ ਧੀ ਦਾ ਕਰਵਾਏ ਜਾਂਦੇ ਅਬੌਰਸ਼ਨ ਵਾਂਗ ਦਮ ਤੋੜ ਚੁੱਕੀ ਸੀ, ਉਹਨਾਂ ਉੱਪਰ ਹੀ ਉਸ ਮੁਰਗੇ ਦੀ ਕਲਗੀ ਵਾਲੀ ਧੌਣ ਸੁੱਟੀ ਹੋਈ ਸੀ। ਹੁਣ ਉਸ ਮੁਰਗੇ ਦੀਆਂ ਅੱਖਾਂ ਬੰਦ ਤੇ ਚੁੰਝ ਖਾਮੋਸ਼ ਸੀ। ਗੁਰੂ ਫ਼ਲਸਫ਼ਾ ਇਸ ਮੰਜ਼ਰ 'ਤੇ ਫੁੱਟ-ਫੁੱਟ ਰੋ ਰਿਹਾ ਸੀ। ਖੁਸ਼ੀ 'ਚ ਜੈਕਾਰੇ ਛੱਡਦੀ ਸੰਗਤ ਦੀਆਂ ਗੱਡੀਆਂ ਆ ਰਹੀਆਂ ਸਨ। ਕੂੜੇ ਦਾ ਡੰਪ ਸ਼ਮਸ਼ਾਨ ਵਾਂਗ ਅਟੱਲ ਸੱਚਾਈ ਬਣ ਚੁੱਕਾ ਸੀ ਤੇ ਹਕੀਕਤ ਇਹ ਸੱਚਾਈ ਅੱਗੇ ਨਤਮਸਤਕ ਹੋ ਰਹੀ ਸੀ, ਜਿਵੇਂ ਉਹ ਉਹਨਾਂ ਦੀ ਕਰੁਣਾ 'ਤੇ ਲਾਜਵਾਬ ਹੋਵੇ ਤੇ ਉਹ ਕਰੁਣਾ ਕਹਿ ਰਹੀ ਹੋਵੇ ਕਿ ਡਾਲੀ ਨਾਲੋਂ ਤੋੜ ਕੇ ਸਾਨੂੰ ਲੁੱਟ ਲਿਆ ਖੁਸ਼ਬੂ, ਮਹਿਕ ਤੇ ਲਾਸ਼ ਇੱਕ ਮਿੱਕ ਹੋ ਕੇ ਬਣ ਗਈ ਬਦਬੂ ਏ। ਕਾਹਤੋਂ ਕਹਿਰ ਕਮਾਵੇਂ ਬੰਦਿਆ, ਇਹ ਕੀ ਤੇਰੀ ਸ਼ਾਨ? ਬਦਬੂ ਬਣਾ ਤੋਂ ਡਰ ਕੇ ਤੈਥੋਂ, ਚੌਂ ਕੰਧਿਆਂ ਨੇ ਢੋਣਾ ਵਿੱਚ ਸ਼ਮਸ਼ਾਨ।